ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਦਰੰਗਾਲਾ ਦੀ ਪੁਲਿਸ ਨੇ ਜਾਲੀ ਕਰੰਸੀ ਦੇ ਨੈੱਟਵਰਕ ਦਾ ਪਰਦਾਫਾਸ਼ ਕੀਤਾ ਹੈ। ਮਾਮਲੇ ਦੇ ਵਿੱਚ ਪਹਿਲਾਂ ਦਰੰਗਲੇ ਦੀ ਇੱਕ ਆਹਾਤਾ ਚਾਲਕ ਨੂੰ ਗ੍ਰਿਫਤਾਰ ਕੀਤਾ ਜਿਸ ਦੇ ਬਾਰੇ ਸੂਚਨਾ ਸੀ ਕਿ ਉਸ ਨੇ ਸ਼ਰਾਬ ਦੀ ਠੇਕੇ ਤੇ ਜਾਲੀ ਨੋਟ ਚਲਾਏ। ਅਤੇ ਉਸ ਦੀ ਪੁੱਛਗਿੱਛ ਤੋਂ ਬਾਅਦ ਉਸ ਦੀ ਨਿਸ਼ਾਨਦੇਹੀ ਤੇ ਬਟਾਲਾ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਪੁਲਿਸ ਨੇ ਇਸ ਮਾਮਲੇ ਨੂੰ ਲੈ ਕੇ ਖਾਸ ਤੌਰ ਤੇ ਜਾਣਕਾਰੀ ਸਾਂਝੀ ਕੀਤੀ। ਇੱਕ ਇਨਫੋਰਮੇਸ਼ਨ ਮਿਲੀ ਸੀ ਪੁਲਿਸ ਸਟੇਸ਼ਨ ਗ੍ਰਾਂਵ ਦੇ ਕਿ ਉਹ ਜੇ ਇੱਕ ਬੰਦਾ ਹੈ ਜਿਹਦਾ ਨਾਮ ਕੇ ਕਮਲਦੀਪ ਸਿੰਘ ਔਰ ਪਠਾਨਾ ਬਰਦਾਸਪੁਰ ਦਾ ਰਹਿਣ ਵਾਲਾ ਔਰ ਆਧੀਆਂ ਪਿੰਡ ਜੇ ਹਾਕਾ ਕਰਦਾ ਸੋ ਇਹ ਬੰਦਾ ਆਪਣੇ ਬਿਜ਼ਨਸ ਦੇ ਵਿੱਚ ਜਾਂ ਕਿਤੇ ਵੀ ਜੋ ट्रांजैक्शन ਕਰ ਰਿਹਾ ਉੱਥੇ ਜਾਲੀ ਕਰੰਸੀ ਯੂਜ਼ ਕਰ ਰਿਹਾ ਸੋ ਇਸ ਤੇ ਇਨਫੋਰਮੇਸ਼ਨ ਦੇ ਰੈਡੀ ਕੀਤਾ ਗਿਆ ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੇ ਕੋਲ ਉਸ ਵੇਲੇ 5-5 ਸੂਨ ਦੇ ਸੱਤ ਨੋਟ ਮਿਲੇ ਜਿਸ 3500 ਰੁਪਇਆ ਦੇ ਬਣ 40 ਮਿਲੇ ਜਿਸ ਤੇ ਐਫ ਆਈ ਆਰ ਦਰਜ ਕਰ ਲਈ ਆਪਾਂ 89 ਐਫ ਆਈ ਆਰ ਨੰਬਰ ਔਰ 179 180 ਬੀ ਐਨ ਐਸ ਕੈਂਟ ਪਰਚਰ ਕਰਕੇ ਜਦੋਂ ਉਹਦੀ ਹੋਰ ਪੁੱਛਗਿੱਛ ਕੀਤੀ ਇਨਵੈਲਗੇਸ਼ਨ ਕੀਤੀ ਚੰਗੀ ਤਰ੍ਹਾਂ ਤਾਂ ਇਹ ਗੱਲ ਸਾਹਮਣੇ ਆਈ ਕਿ ਉਸਨੇ ਇਹ ਜਿਹੜਾ ਪੈਸਾ ਕਾਉਂਟਰਫੇਟ ਕਰੰਸੀ ਹੈ ਇਹ ਨਿਰਮਲ ਸਿੰਘ ਵਾਸੀ ਬਸੰਤ ਕੌਰ ਥਾਣਾ ਸੂਰਤ ਮੱਲੀਆ ਡਿਸਟ੍ਰਿਕਟ ਪੁਲਿਸ ਡਿਸਟ੍ਰਿਕਟ ਬਟਾਲੇ ਦੇ ਵਿੱਚ ਪੈਂਦਾ ਹੈ ਉਦੋਂ ਨੂੰ ਇਹ ਲੈ ਕੇ ਆਇਆ ਸੀ ਆਪਣੇ ਜੋ ਵੀ ਇਹ ਪੈਸੇ ਲੈਂਦਾ ਸੀ ਜਿੱਦਾਂ ਇਹ ਰੀਸੈਂਟਲੀ ਇਹਨੇ 90 ਲੱਖ ਰੁਪਏ ਲਏ ਜਾਂਦੇ ਸੀ ਤੇ ਉਹਨੂੰ ਇਸੇ 30 ਲੱਖ ਰੁਪਇਆ 30 ਹਜ਼ਾਰ ਰੁਪਏ ਦੇਹਾਂਦਾ ਸੀ ਬਾਕੀ ਇਹ ਆਪਣੇ ਯੂਜ਼ ਕਰ ਲੈਂਦਾ ਸੀ ਸੋ ਇਸ ਲਾਰਜ ਵਿਧਾਇਤੇ ਇਸਨੇ ਉਸ ਬੰਦੇ ਕੋਲੋਂ ਪੈਸੇ ਲੈਂਦਾ ਸੀ ਸੋ ਇਸ ਇਨਫੋਰਮੇਸ਼ਨ ਤੇ ਆਪਾਂ ਅੱਜ ਟੀਮ ਸਾਡੀ ਨੇ ਤਰਾਹ ਗਰੀਦੀ ਨੇ ਉਹਨੂੰ ਵੀ ਅਰੈਸਟ ਕਰ ਲਿਆ ਇਹਦਾ ਨਾਮ ਜਿਹੜਾ ਨਿਰਮਲ ਸਿੰਘ ਹੈਗਾ ਇਹ ਇਹਲਾ ਇਹਨਾਂ ਦੀ ਧੁੰਨਾਂ ਦੀ ਭੁਲਾਕਾ ਜਿਹੜੀ ਜੇਤ ਹੋਈ ਸੀ ਉੱਥੇ ਇਹਨਾਂ ਨੇ ਸਾਰਾ ਪਲਾਨ ਕੀਤਾ ਸੀ ਸੋ ਇਸ ਨਿਰਮਲ ਸਿੰਘ ਕੋਲ ਜਿਹੜਾ ਕਿ ਪੂਲਸ ਡਿਸਟ੍ਰਿਕਟ ਬਟਾਲਾ ਦਾ ਰਹਿੰਦਾ ਨਾ ਇਹਦੇ ਕੋਲ ਸਾਨੂੰ 2 ਲੱਖ ਰੁਪਈਆ ਕਾਉਂਟਰਫੀਟ ਕਰੰਸੀ ਜਿਹੜੀ ਆ ਉਹ ਰਿਕਵਰ ਹੋ ਚੁਕੀ ਆ ਸੋ ਇਸ ਦੇ ਪਿੱਛੇ ਕੁਝ ਆਪਾਂ ਇਨਡਰੋਗੇਸ਼ਨ ਕਰ ਰਹੇ ਆਂ ਇਹ ਕਰੰਸੀ ਜਿਹੜੀ ਕਾਉਂਟਰਫੀਟ ਕਰੰਸੀ ਆ ਇਹਦਾ origin ਹੋਰ ਪਿੱਛੇ ਆ ਜਿਸ ਨੂੰ ਆਪਾਂ ਫੜਨ ਦੀ ਕੋਸ਼ਿਸ਼ ਕਰ ਰਹੇ ਆਂ ਸੋ ਆਪਣਨਲੀ ਟਾਈਮ ਦੇ ਵਿੱਚ ਸਾਨੂੰ ਹੋਰ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਦੌਰਾਨ ਕੋ ਚੀਜ਼ ਸਾਹਮਣੇ